Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Today, my family and I have visited Sri Harmandir Sahib in Amritsar and had a wonderful visit. We have been very blessed by Guru Ram Das Ji and pray that we continue doing seva for his blessings. We also want to thank the S G P C and the staff, specifically the Secretary of Darbar Sahib, Sardar Gurinder Singh Mathrewal, for their help in allowing us to complete these different seva opportunities. Thank you very much. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਤੇ ਸਰਦਾਰ ਬਲਵੰਤ ਸਿੰਘ ਜੀ ਯੂ ਐਸ ਏ ਦਾ ਪਰਿਵਾਰ ਸਾਰਾ, ਇਹਨਾਂ ਦੀ ਬੇਟੀ ਹੇਮਦੀਪ ਕੌਰ, ਕਾਫੀ ਚਿਰਾਂ ਤੋਂ ਜਿਹੜਾ ਹੈਗਾ ਇਹਨਾਂ ਦੇ ਮਨ ਚਾਹਨਾ ਸੀ ਬੇਟੀ ਦੇ ਵੀ ਕਿ ਮੈਂ ਦਰਬਾਰ ਸਾਹਿਬ ਜਾਵਾਂ ਤੇ ਕੁਝ ਆਪਣੇ ਹੱਥੀਂ ਸੇਵਾ ਜਿਹੜੀ ਗੁਰੂ ਰਾਮਦਾਸ ਦਰ 'ਤੇ ਕਰਾਂ। ਇਸੇ ਤਰ੍ਹਾਂ ਅੱਜ ਪਰਿਵਾਰ ਸਮੇਤ ਸਰਦਾਰ ਬਲਵੰਤ ਸਿੰਘ ਜੀ ਆਏ ਆ। ਇਹਨਾਂ ਏਸੀਆਂ ਦੀ ਤੇ ਸਮੇਂ-ਸਮੇਂ ਤੇ ਵੱਖ-ਵੱਖ ਸੇਵਾਵਾਂ ਜਿਹੜੀਆਂ ਵੱਡੀਆਂ ਗੁਰੂ ਸਾਹਿਬ ਆਪ ਕਿਰਪਾ ਕਰਕੇ ਲੈਂਦੇ ਆ, ਇਹ ਸੇਵਾ ਕਰਦੇ ਆ। ਇਹਨਾਂ ਦਾ ਪਰਿਵਾਰ ਦਾ ਇੱਥੇ ਆਉਣ ਤੇ, ਗੁਰੂ ਰਾਮਦਾਸ ਦੇ ਦਰ 'ਤੇ ਸੇਵਾ ਕਰਨ ਤੇ ਅਸੀਂ ਇਸ ਦਫ਼ਤਰ ਸ਼੍ਰੋਮਣੀ ਕਮੇਟੀ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਧੰਨ ਧੰਨ ਗੁਰੂ ਰਾਮਦਾਸ ਜੀ ਸੋਢੀ ਪਾਤਸ਼ਾਹ ਇਸੇ ਤਰ੍ਹਾਂ ਪਰਿਵਾਰ ਤੇ ਕਿਰਪਾ ਬਣਾਈ ਰੱਖਣ ਤੇ ਵਡਮੁੱਲੀਆਂ ਸੇਵਾ ਇਹਨਾਂ ਕੋਲ ਲੈਂਦੀਆਂ ਰਹਿਣ, ਪਰਿਵਾਰ ਚੜ੍ਹਦੀ ਕਲਾ ਰੱਖੇ, ਗੁਰਸਿੱਖੀ ਜੀਵਨ ਤੇ ਅੰਮ੍ਰਿਤ ਵੇਲੇ ਦੀ ਦਾਤ ਗੁਰੂ ਪਾਤਸ਼ਾਹ ਦਾ ਬਖਸ਼ਣ।
ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵਿਖੇ ਪਿਛਲੇ ਅ, ਕਾਫੀ ਦਿਨਾਂ ਤੋਂ ਅ, ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਬਲਵੰਤ ਸਿੰਘ ਜੀ ਯੂ ਐਸ ਏ, ਜੋ ਅ, ਹਰਿਆਣੇ ਦੇ ਰਹਿਣ ਵਾਲੇ ਨੇ, ਇਹ ਪਹਿਲਾਂ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹਿਲਾਂ ਵੀ ਵੱਖ-ਵੱਖ ਸੇਵਾਵਾਂ ਨਿਭਾ ਚੁੱਕੇ ਨੇ। ਹੁਣ ਅੱਜ ਇਹ ਅ, ਗਰਮੀ ਦੇ ਸੀਜ਼ਨ ਨੂੰ ਮੁੱਖ ਵੇਖਦੇ ਹੋਏ ਅ, ਸਾਡੀਆਂ ਸਰਾਵਾਂ ਦੇ ਵਾਸਤੇ ਪੰਦਰਾਂ AC, ਪੂਰਾ ਪਰਿਵਾਰ ਆਇਆ ਇਹਨਾਂ ਦਾ, ਇਹ ਪੰਦਰਾਂ AC ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਲਈ ਭੇਂਟ ਕਰਕੇ ਗਏ ਨੇ। ਧੰਨ ਗੁਰੂ ਰਾਮਦਾਸ ਜੀ ਕਿਰਪਾ ਕਰ ਇਹਨਾਂ ਦੇ ਪਰਿਵਾਰ ਤੇ, ਤੇ ਜਿਸ ਤਰ੍ਹਾਂ ਪਹਿਲਾਂ ਇਹਨਾਂ ਨੇ ਸੇਵਾਵਾਂ ਕੀਤੀਆਂ ਨੇ, ਹੁਣ ਵੀ ਸੇਵਾਵਾਂ ਨਿਭਾਈਆਂ ਨੇ, ਗੁਰੂ ਰਾਮਦਾਸ ਇਹਨਾਂ ਦੀ ਸੇਵਾ ਥਾਉ ਪਾਉਣ ਤੇ ਇਹਨਾਂ 'ਚ ਇੰਨੀ ਕੁ ਭਾਵਨਾ ਬਣਾਉਣ, ਅੱਗੋਂ ਵੀ ਇਹ ਸੇਵਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਕਰਦੇ ਰਹਿਣ। ਕਿਉਂਕਿ ਬਹੁਤ ਸਾਰੀਆਂ ਸੰਗਤਾਂ ਕੋਲੇ ਬਹੁਤ ਮਾਇਆ ਹੁੰਦੀ ਆ, ਪਰ ਇਹ ਗੁਰੂ ਰਾਮਦਾਸ ਦੀ ਹੀ ਕਿਰਪਾ ਵੀ ਉਹ ਮਾਇਆ ਵਿੱਚੋਂ ਆਪਣਾ ਦਸਵੰਧ ਕੱਢ ਕੇ ਕਿੱਦਾਂ ਭੇਟ ਕਰਨਾ। ਇਸ ਪਰਿਵਾਰ ਤੇ ਪਹਿਲਾਂ ਕਿਰਪਾ, ਗੁਰੂ ਰਾਮਦਾਸ ਜੀ ਅੱਗੇ ਵੀ ਇਹ ਕਿਰਪਾ ਬਣਾਈ ਰੱਖਣ। ਮੈਂ ਪੂਰੇ ਪਰਿਵਾਰ ਦਾ ਇੱਥੇ ਆਉਣ ਤੇ ਇਹ ਅ, ਸੇਵਾ ਦੇਣ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵੱਲੋਂ ਇਹਨਾਂ ਨੂੰ ਇਹਨਾਂ ਦਾ ਧੰਨਵਾਦ ਕਰਦਾ।